ਜਦ ਦੇਸ਼ ਆਜ਼ਾਦ, ਅੱਛਾ, ਉਹਦੇ 'ਚ ਫੈਸਲਾ ਹੋਇਆ ਵੀ ਆਪਾਂ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਉਣੇ। 14 ਸੂਬੇ ਬਣੇ ਮੁਲਕ ਦੇ, 14 ਹੀ ਭਾਸ਼ਾ। ਪਹਿਲਾਂ ਜਿਹੜੇ ਅੱਠਵਾਂ ਸ਼ਡਿਊਲ ਹੈ ਸੰਵਿਧਾਨ 'ਚ, ਉਹ 'ਚ 14 ਭਾਸ਼ਾ ਨੇ, ਹੁਣ 22 ਨੇ। ਉਹ 14 ਹੀ ਸੂਬੇ ਬਣੇ, ਅਸਾਮ, ਬੰਗਾਲ, ਬਿਹਾਰ, ਹੈਂ ਜੀ, ਤੇ ਆਪਣਾ ਮੱਧ ਪ੍ਰਦੇਸ਼, ਉਹਨੂੰ ਸੀਪੀ ਕਹਿੰਦੇ ਸੀ। ਤੂੰ ਯੂਪੀ ਸੀਪੀ ਵਾਲਿਆ, ਮੇਰੇ ਸਿਰ ਤੇ ਲੁੱਟ ਬਹਾਰ, ਸੈਂਟਰਲ ਪ੍ਰਦੇਸ਼, ਮੱਧ ਪ੍ਰਦੇਸ਼ ਜਿਹਨੂੰ ਆਪਾਂ ਕਹਿੰਦੇ ਹਾਂ, ਯੂਪੀ ਉੱਤਰ ਪ੍ਰਦੇਸ਼, ਤੇ ਇਸ ਤਰ੍ਹਾਂ ਮਦਰਾਸ, ਬੰਬਈ। ਉਦੋਂ ਬੰਬਈ ਮਦਰਾਸ ਸੂਬੇ ਸੀਗੇ, ਆਹ ਕਰਨਾਟਕਾ ਮਹਾਰਾਸ਼ਟਰ ਨਹੀਂ ਸੀਗੇ।
ਜੀ ਜੀ ਜੀ।
ਉਹ ਬੋਲੀ ਦੇ ਆਧਾਰ ਤੇ ਇਹ ਸੂਬੇ ਬਣੇ। ਰਾਜਸਥਾਨ ਠੀਕ ਹੋ ਗਿਆ ਤੇ ਮਦਰਾਸ ਦਾ ਉਹਦੇ ਉੱਤੇ ਹੋ ਗਿਆ। ਇਸ ਤਰ੍ਹਾਂ ਜਿਹੜੇ ਬੋਲੀ ਦੇ ਉਹ 14 ਬੋਲੀਆਂ ਦੇ ਵਿੱਚ ਪੰਜਾਬੀ ਵੀ ਸ਼ਾਮਲ ਸੀ। ਤੇ ਇਹ ਵੀ ਚਰਚਾ ਹੋਈ ਵੀ ਦੇਸ਼ ਦੀ ਭਾਸ਼ਾ ਕਿਹੜੀ ਹੋਵੇ ਆਜ਼ਾਦੀ ਤੋਂ ਬਾਅਦ। ਇਹ ਤਾਂ ਹੋ ਗਿਆ ਨਾ ਸੂਬਿਆਂ ਦੀ, ਦੇਸ਼ ਦੀ ਭਾਸ਼ਾ ਕਿਹੜੀ ਹੋਵੇ। ਉਹਦੇ ਵਿੱਚ ਬੜੀ ਲੰਬੀ ਚਰਚਾ ਹੋਈ ਹੋਈ ਹੈ, 3 ਦਿਨ ਲਗਾਤਾਰ ਚੱਲਦੀ ਰਹੀ 1949 ਚ ਸੰਵਿਧਾਨ ਘੜਨੀ ਬਹਿਸ ਸਭਾ 'ਚ। ਉਸ ਦੇ ਵਿੱਚ ਇਹ ਫੈਸਲਾ ਹੋਇਆ ਵੀ ਹਿੰਦੀ ਸਾਡੀ ਦਫ਼ਤਰੀ ਭਾਸ਼ਾ ਹੋਏਗੀ ਭਾਰਤ ਸਰਕਾਰ ਦੀ। ਉਹ ਵੀ 15 ਸਾਲਾਂ ਬਾਅਦ। ਪਹਿਲਾਂ ਅੰਗਰੇਜ਼ੀ ਰਹਿ ਗਈ, ਉਦੋਂ ਬਾਅਦ ਜੇ ਹਿੰਦੀ ਬਣਾਉਣੀ ਹੋਈ ਤਾਂ ਬਣਾ ਲੈਣਗੇ, ਇਹ ਇਜਾਜ਼ਤ ਦਿੱਤੀ ਹੈ ਸੰਵਿਧਾਨ ਨੇ। ਤੇ ਉਹ ਜਿਹੜੀ ਸਾਡੀ ਭਾਸ਼ਾ ਹੈ ਉਹ ਦਫ਼ਤਰੀ ਭਾਸ਼ਾ ਹੈ। ਉਸ ਬਹਿਸ ਦੇ ਵਿੱਚ ਇੱਕ ਬੰਦਾ ਜਿਹੜਾ ਹਿੰਦੀ ਦਾ ਬੜਾ ਪੈਰੋਕਾਰ ਸੀ, ਉਹਨੇ ਦੂਜੇ ਦਿਨ ਜਦ ਇਹ ਫੈਸਲਾ ਹੋ ਗਿਆ, ਦੂਜੇ ਦਿਨ ਕਿਹਾ ਵੀ ਚਲੋ ਬਹੁਤ ਵਧੀਆ ਹੋਇਆ, ਇਹ ਰਾਸ਼ਟਰੀ ਭਾਸ਼ਾ ਹਿੰਦੀ ਬਣੀ। ਤਾਂ ਬਾਕੀ ਮੈਂ ਕਿਹਾ ਰਾਸ਼ਟਰੀ ਭਾਸ਼ਾ ਨਹੀਂ, ਦਫ਼ਤਰੀ ਭਾਸ਼ਾ।
ਜੀ।
ਇਹ ਫਰਕ ਹੈ। ਇਹ ਦਫ਼ਤਰੀ ਭਾਸ਼ਾ ਭਾਰਤ ਸਰਕਾਰ ਦੀ, ਰਾਸ਼ਟਰੀ ਭਾਸ਼ਾ ਨਹੀਂ ਹੈ। 14 ਦੀਆਂ 14 ਭਾਸ਼ਾ ਦਾ ਜਿਹੜਾ ਅਖਤਿਆਰ ਉਹ ਬਰਾਬਰ ਹੈ। ਜਦ ਅਸੀਂ ਕਿਸੇ ਬੰਦਿਆਂ ਨੂੰ ਬਰਾਬਰ ਅਖਤਿਆਰ 'ਚ ਖੜ੍ਹੇ ਕਰਨਾ ਹੋਵੇ ਵੀ ਹਰੇਕ ਦਾ ਅਖਤਿਆਰ ਬਰਾਬਰ ਹੈ, ਤਾਂ ਅਸੀਂ ਉਹਨੂੰ ਅੱਖਰ ਕ੍ਰਮ 'ਚ ਲਿਖਦੇ ਹਾਂ, ਕਿਉਂਕਿ ਅੱਖਰ ਤਾਂ ਉਹਦੇ ਨਾਮ ਦੇ ਨਾਲ ਆਉਣਾ। ਇਸੇ ਕਰਕੇ ਉੱਤੇ ਪਹਿਲਾਂ ਏ ਨਾਲ ਅਸਾਮੀ ਆਉਂਦੀ ਹੈ।
ਜੀ ਜੀ ਜੀ।
ਬੰਗਾਲੀ ਬੰਗਲਾ ਆਉਂਦੀ ਹੈ ਬੀ ਨਾਲ। ਸੋ ਇਹਨੂੰ ਆਪਾਂ ਸਮਝੀਏ। ਉੱਤਰ ਪ੍ਰਦੇਸ਼ ਦਾ ਜਿਹੜਾ ਹੈਗਾ ਪੰਜਾਬੀ, ਇਹ ਕਾਫੀ ਪਿੱਛੇ ਆਉਂਦੀ ਹੈ ਕਿਉਂਕਿ ਪੀ ਹੈ ਹੀ ਬੜੇ ਪਿੱਛੇ।
ਜੀ।
ਠੀਕ ਹੈ। ਸੋ ਇਹ ਆਪਾਂ ਐਂ ਸਮਝੀਏ, ਟੀ ਉਸ ਤੋਂ ਵੀ ਪਿੱਛੇ ਹੁੰਦੀ ਹੈ, ਤਾਮਿਲ, ਤੇਲਗੂ, ਤਾਮਿਲ, ਹੈ ਜੀ। ਸੋ ਇਹਨੂੰ ਆਪਾਂ ਜੇ ਐਂ ਸਮਝੀਏ, ਇਹ ਸਾਰੀਆਂ ਬਰਾਬਰ ਸੀਗੀਆਂ। ਫਿਰ ਹੌਲੀ ਹੌਲੀ ਹੋਰ ਪਾਈ ਗਏ, 22 ਹੋ ਗਈਆਂ। ਸਾਰੀਆਂ ਹੀ 22 ਨੇ, ਸਾਰੀਆਂ ਜੇ ਰਾਸ਼ਟਰੀ ਨੇ ਤਾਂ, ਜੇ ਖੇਤਰੀ ਨੇ ਤਾਂ ਵੀ ਸਾਰੀਆਂ ਖੇਤਰੀ ਨੇ, ਇਹਨੂੰ ਜਿਵੇਂ ਮਰਜ਼ੀ ਕਰ ਲਓ। ਕੋਈ ਰਾਸ਼ਟਰੀ ਭਾਸ਼ਾ ਨਹੀਂ ਹੈ, ਸਾਰੀਆਂ ਹੀ ਰਾਸ਼ਟਰੀ ਭਾਸ਼ਾ ਨੇ। ਕੋਈ ਖੇਤਰੀ ਭਾਸ਼ਾ ਨਹੀਂ, ਸਾਰੀਆਂ ਖੇਤਰੀ ਭਾਸ਼ਾ ਨੇ।